ਕਾਕਰੋਚ ਹੁਣ ਚਾਈਨਾ ਚਾਈਨਾ ਫੂਡ ਆ ਇਹਨਾਂ ਦਾ, ਚਾਈਨਾ ਫੂਡ ਬੜਾ ਹਾਂਜੀ।
Audio Jungle.
ਥੱਲੇ ਵਾਲੇ ਪਾਸੇ ਕੀ ਹੋਣਾ? ਮੰਗਾ ਮੰਗਾ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਜੀ ਮਨੋਜ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਹੋ?
ਮਾਛੀਵਾੜੇ ਦੇ ਰਹਿਣ ਵਾਲੇ ਹਾਂ ਜੀ।
ਕੀ ਮਾਮਲਾ ਹੋਇਆ ਇਹ ਇਕੱਠੇ ਆ?
ਮਾਮਲਾ ਇਹ ਹੋਇਆ ਜੀ, ਮੇਰੇ ਦੋਸਤ ਨੇ ਪੀਜ਼ਾ ਮੰਗਾਇਆ ਸੀ ਰਤੀਪੁਰ ਪਿੰਡ, ਅੱਜ ਤੋਂ ਅੱਧਾ ਘੰਟਾ ਘੰਟਾ ਪਹਿਲਾਂ। ਪੀਜ਼ੇ ਦੇ ਵਿੱਚ ਜਦੋਂ ਬੱਚਾ ਖਾਣ ਲੱਗੇ, ਪੀਸ ਖਾਣ ਲੱਗੇ, ਉਹ 'ਚੋਂ ਕਾਕਰੋਚ ਦਾ ਪੀਸ ਕਾਕਰੋਚ ਦੇ ਵਿੱਚ ਪੀਜ਼ੇ ਦੇ ਵਿੱਚ ਸੀਗਾ। ਜਦੋਂ ਇਹਨੇ ਕੰਪਲੇਂਟ ਕੀਤੀ, ਕਸਟਮਰ ਕੇਅਰ ਤੇ ਕੰਪਲੇਂਟ ਕੀਤੀ ਵੀ ਆਹ ਭਾਈ ਸਾਡਾ ਕਾਕਰੋਚ ਦੇ ਵਿੱਚ ਨਿਕਲਿਆ ਹੈਗਾ ਵਾ। ਇਹ ਕਹਿੰਦੇ ਪਏ ਆ ਵੀ ਕੋਈ ਗੱਲ ਨਹੀਂ, ਗਲਤੀ ਤਾਂ ਹੋਈ ਜਾਂਦੀ ਆ, ਤਾਂ ਕੀ ਹੋਇਆ ਕਾਕਰੋਚ ਵਿੱਚ ਨਿਕਲਿਆ ਆ।
ਇਹਨਾਂ ਨੇ ਇਹੀ ਗੱਲ ਕਹੀ ਆ ਮੈਂ।
ਠੀਕ ਆ, ਜਦੋਂ ਕਾਕਰੋਚ ਵਿੱਚੋਂ ਨਿਕਲਿਆ ਤਾਂ ਐਡੀ ਕੀ ਗੱਲ ਹੋ ਗਈ ਆ, ਉਹਨੂੰ ਪੀਸ ਚੇਂਜ ਕਰਕੇ ਵਾਪਸ ਦੇ ਦਿੰਦੇ, ਤੁਹਾਡੇ ਪੈਸੇ ਵਾਪਸ ਦੇ ਦਿੰਦੇ ਹੈਗੇ ਆ। ਕੀ ਬੰਦੇ ਦੀ ਹੁਣ ਪੈਸੇ ਹੀ ਸਾਰੀ ਕੀਮਤ ਰਹਿ ਗਈ ਹੈਗੀ? ਜੇ ਕੱਲ ਨੂੰ ਕੋਈ ਬੱਚਾ ਖਾ ਲੈਂਦਾ, ਉਹਦਾ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ? ਠੀਕ ਹੈ, ਪਿੱਛੇ ਜਿਹਾ ਕੇਕ ਦੇ ਵਿੱਚ ਕਿਸੇ ਨੇ ਜ਼ਹਿਰ ਪਾ ਕੇ ਦੇਤਾ, ਬੱਚਾ ਮਰ ਗਿਆ। ਅੱਜ ਕੱਲ੍ਹ ਸਭ ਦੇ ਇਕੱਲੇ ਇਕੱਲੇ ਬੱਚੇ ਹੈਗੇ, ਇੱਕ ਇੱਕ ਦੋ ਦੋ ਬੱਚੇ ਹੈਗੇ ਨੇ। ਇਹਦਾ ਇਹਦਾ ਕੋਈ ਹੱਲ ਹੋਣਾ ਚਾਹੀਦਾ, ਪੱਕਾ ਹੱਲ ਹੋਣਾ ਚਾਹੀਦਾ। ਐਸ ਐਮ ਨੂੰ ਫੂਡ ਸੇਫਟੀ ਵਾਲਿਆਂ ਨੂੰ ਵੀ ਦੇਖਣਾ ਚਾਹੀਦਾ ਨਾ, ਆ ਕੇ ਮਿੰਟ ਮਿੰਟ, ਮਹੀਨੇ ਮਹੀਨੇ ਬਾਅਦ, ਪੰਦਰਾਂ ਮਿੰਟ ਚੈਕਿੰਗ ਕਰਨੀ ਚਾਹੀਦੀ ਹੈ। ਜਿਹੜਾ ਜ਼ਿੰਮੇਵਾਰ ਹੋਊਗਾ, ਜੇ ਕੱਲ੍ਹ ਨੂੰ ਕਿਸੇ ਦਾ ਬੱਚਾ, ਇਹ ਤਾਂ ਇੱਕ ਵਾਰੀ ਫੜ ਲਿਆ, ਹਾਲੇ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਦੇ ਕਿਹਦੇ ਕਿਹਦੇ ਘਰੇ ਚਲਾ ਗਿਆ। ਚਲੋ ਇਹਨਾਂ ਨੇ ਤਾਂ ਟੌਪਿਕ ਇਸ ਚੀਜ਼ ਨੂੰ ਚੱਕ ਲਿਆ, ਪਤਾ ਨਹੀਂ ਹਾਲੇ ਕਿਹਦੇ ਕਿਹਦੇ ਘਰੇ ਕੀ ਕੀ ਗਿਆ ਹੈਗਾ। ਫੂਡ ਸਪਲਾਈ ਵਾਲਿਆਂ ਨੂੰ ਚਾਹੀਦਾ ਇਹਨਾਂ ਦੀ ਚੈਕਿੰਗ ਕਰਨ, ਟਾਈਮ ਟਾਈਮ ਜਾ ਕੇ ਚੈਕਿੰਗ ਕਰਨੀ ਚਾਹੀਦੀ ਇਹਨਾਂ ਦੀ।
ਇਹ ਜਿਹੜਾ ਪੀਜ਼ਾ ਸੀ ਕਿੱਥੋਂ ਖਰੀਦਿਆ, ਕਿੱਥੇ ਇਹਨਾਂ ਦੀ ਹੈਗੀ ਹੈ ਸ਼ਾਪ?
ਇਹ ਹੈਲੋ ਫੂਡ ਵਾਲੇ ਹੈਗੇ ਨੇ ਜੀ, ਮਾਛੀਵਾੜੇ ਆ, ਅਹ ਦੁਸਹਿਰਾ ਗਰਾਊਂਡ ਰੋਡ ਦੇ ਉੱਤੇ ਜੀ ਉੱਥੇ ਆ। ਤੇ ਇਹਨਾਂ ਨਾਲ ਕੋਈ ਗੱਲ ਕਰਦੇ ਆ ਤਾਂ ਗੱਲ ਵੀ ਸੁਣਨ ਨੂੰ ਬਾਹਰ ਤਿਆਰ ਨਹੀਂ ਹੁੰਦੇ। ਬਾਹਰ ਆ ਕੇ ਇੱਕ ਵਾਰੀ ਕਸਟਮਰ ਨਾਲ ਗੱਲ ਵੀ ਨਹੀਂ ਕੀਤੀ ਤੁਹਾਨੂੰ ਪ੍ਰੋਬਲਮ ਕੀ ਹੈ। ਅੰਦਰ ਬੈਠੇ ਮਾਲਕ ਨੂੰ ਫੋਨ ਲਾਇਆ ਤਾਂ ਮਾਲਕ ਦਾ ਫੋਨ ਬੰਦ ਆ, ਹਨਾ।
ਬਾਈ ਜੀ, ਕਿਹੜੀ ਪੋਸਟ ਤੇ ਹੋ?
ਮੈਂ ਜੋਬ ਕਰਦਾ ਵੀਰੇ।
ਕੀ ਗੱਲ ਹੋਈ ਸੀ ਅੱਜ ਜਿਹੜੀ ਗੱਲ?
ਗੱਲ ਵੀਰੇ ਕੁਛ ਵੀ ਨਹੀਂ ਹੋਈ। ਕਾਲ ਆਈ ਸੀ ਉਹਨਾਂ ਦੀ ਹੈ ਨਾ, ਪਹਿਲਾਂ ਹੋਮ ਡਿਲੀਵਰੀ ਹੋਇਆ ਸੀ ਪੀਜ਼ਾ। ਅੱਜ ਤੱਕ ਵੈਸੇ ਕੋਈ ਇਹੋ ਇਹੋ ਜਿਹਾ ਇਸ਼ੂ ਹੋਇਆ ਨਹੀਂ ਸਾਡੇ ਕੋਲੋਂ ਹੈ ਨਾ। ਕਾਲ ਆਈ, ਉਹਨਾਂ ਕਾਲ ਕੀਤੀ ਤੇ ਅਸੀਂ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਇੱਥੇ ਹੈ ਨਾ। ਜੇ ਇੱਕ ਪਰਸੈਂਟ ਹੋਇਆ ਵੀ ਹੋਊ ਤੇ ਅਸੀਂ ਚੇਂਜ ਕਰ ਦਿੰਦੇ ਹਾਂ ਵੀਰੇ ਹੈ ਨਾ।
ਤੁਸੀਂ ਇੰਨੀ ਗੱਲ ਕਹੀ ਆ ਉਹਨਾਂ ਨੂੰ?
ਹਾਂਜੀ ਹਾਂਜੀ, ਕਾਲ 'ਤੇ ਮੇਰੀ ਗੱਲ ਹੋਈ ਉਹਨਾਂ ਨਾਲ, ਠੀਕ ਆ। ਤੇ ਇੰਨੇ ਆਊਟਲੈਟ ਨੇ ਹੈ ਨਾ ਸਾਡੇ, ਅਜੇ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਕਦੇ ਕਿਤੇ ਵੀ।
ਬਸ ਇੰਨੀ ਗੱਲ ਹੋਈ ਆ, ਫਿਰ ਇੱਥੇ ਆ ਗਏ।
ਜਿਹੜਾ ਤੁਸੀਂ ਸਮਾਨ ਵਰਤਦੇ ਹੋ, ਫਿਰ ਉਹ ਸਫਾਈ ਦੇ ਨਾਲ ਵਰਤਦੇ ਹੋ, ਕਿਵੇਂ ਆ?
ਫਰੈਸ਼ ਹੁੰਦਾ ਵੀਰੇ, ਟੋਟਲ ਕਟਿੰਗ ਤੋਂ ਲੈ ਕੇ ਟੋਟਲ ਵੈਜ ਆ ਸਾਡਾ। ਪਹਿਲੀ ਗੱਲ ਤਾਂ ਇਹ ਆ, ਟੋਟਲ ਫਰੈਸ਼ ਹੁੰਦਾ, ਡੇਲੀ ਚੈੱਕ ਹੁੰਦਾ ਵਾ, ਦੋ ਦੋ ਵਾਰ, ਤਿੰਨ ਤਿੰਨ ਵਾਰ, ਜਿੰਨੀ ਵਾਰੀ ਵੀ ਅਸੀਂ ਦੇਖੀ ਆ ਨਾ, ਸਭ ਚੈੱਕ ਹੋ ਕੇ ਜਾਂਦਾ ਵਾ। ਪੀਜ਼ਾ ਵੀ ਚੈੱਕ ਹੋ ਕੇ ਜਾਂਦਾ ਇੱਥੋਂ, ਹਨਾ। ਪਹਿਲਾਂ ਬਣਨਾ, ਨਿਕਲਣਾ, ਫਿਰ ਚੈੱਕ ਹੋ ਕੇ ਜਾਣਾ। ਤੇ ਪਹਿਲੀ ਗੱਲ ਚਾਰ ਸੌ ਦਾ ਟੈਂਪਰੇਚਰ ਹੁੰਦਾ ਹਨਾ ਓਵਨ ਦਾ, ਜੇ ਕੋਈ ਇਹੋ ਜਿਹਾ ਇਸ਼ੂ ਤੇ ਉਹ ਭੁੱਜ ਜਾਣਾ ਸੀ ਵੀਰੇ ਵਿੱਚ ਹੀ, ਹਨਾ, ਮਤਲਬ ਜਲ ਜਾਣਾ ਸੀ। ਬਸ ਇਹੀ ਕੁਛ ਆ।
ਜਦੋਂ ਤੁਸੀਂ ਪੈਕਿੰਗ ਕਰਕੇ ਦਿੰਦੇ ਹੋ, ਕੋਈ ਉਹਨੂੰ ਚੈੱਕ ਵਗੈਰਾ ਕਰਕੇ ਦਿੰਦੇ ਹੋ ਸਾਰਾ?
ਹਾਂਜੀ, ਪੂਰਾ ਪ੍ਰੋਪਰ ਚੈੱਕ ਹੋ ਕੇ ਜਾਂਦਾ।
ਹਾਂ।
ਜਦੋਂ ਕਟਿੰਗ ਕਰੀਦੀ ਇੱਕ ਵਾਰੀ ਤਾਂ ਉਦੋਂ ਚੈੱਕ ਹੁੰਦਾ ਹਨਾ, ਫਿਰ ਅੱਗੇ ਜਾਂਦਾ ਵਾ ਕਾਊਂਟਰ ਤੇ, ਫਿਰ ਉੱਥੇ ਕਾਊਂਟਰ ਤੇ ਫਿਰ ਇੱਕ ਵਾਰੀ ਚੈੱਕ ਹੋ ਕੇ ਫਿਰ ਜਾਂਦਾ।
ਜਿਹੜੇ ਉਹ ਐਲੀਗੇਸ਼ਨ ਲਗਾ ਰਹੇ ਨੇ ਕਿ ਜਦੋਂ ਅਸੀਂ ਫੋਨ ਕੀਤਾ, ਇਹ ਇੱਦਾਂ ਸਾਨੂੰ ਬੋਲੇ ਆ ਕਿ ਨਹੀਂ?
ਨਹੀਂ ਨਹੀਂ ਵੀਰੇ, ਕੁਛ ਗਲਤ ਨਹੀਂ ਬੋਲਿਆ ਗਿਆ। ਅਸੀਂ ਇਹੀ ਬੋਲਿਆ ਵੀ ਵੀਰੇ ਪਹਿਲੀ ਗੱਲ ਤੇ ਸਾਡੇ ਤੋਂ ਗਲਤੀ ਹੋਈ ਨਹੀਂ ਹਨਾ, ਇੱਕ ਪਰਸੈਂਟ ਜੇ ਹੋਈ ਵੀ ਆ ਕਿਤੇ ਤੇ ਅਸੀਂ ਚੇਂਜ ਕਰ ਸਕਦੇ ਹਾਂ।